ਬਾਬੂ ਬ੍ਰਿਸ਼ ਭਾਨ DAV public school Moonak ਵਿਖੇ ਪਹੁੰਚੇ ਹਾਂ, ਜਿੱਥੇ ਕਿ ਖੂਨਦਾਨ ਕੈਂਪ ਲੱਗਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਚੈਨਲ LBS news. ਤੁਹਾਨੂੰ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾਵਾਂਗੇ। ਬਣੇ ਰਹੋ LBS news ਦੇ ਨਾਲ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੁੰਦਰ ਸਜਾਵਟ, ਸਫਾਈ ਜਿਹਨੂੰ ਆਪਾਂ ਕਹਿ ਸਕਦੇ ਹਾਂ। ਮੇਰੇ ਨਾਲ ਕੈਮਰਾਮੈਨ ਵਜੋਂ ਸੀਨੀਅਰ ਪੱਤਰਕਾਰ ਪ੍ਰਤਾਪ ਸਿੰਘ ਖੁਰਾਣਾ ਜੀ। ਆਹ ਤਾਂ ਖਾਓ ਜੇ ਇਹ ਬਲੱਡ ਦਾਨ ਕਰਕੇ ਆਏ ਹੋ ਜੀ?
ਹਾਂਜੀ।
ਅੱਛਾ।
ਸਾਨੂੰ ਆਹ ਦਿੱਤਾ ਸਰਟੀਫਿਕੇਟ ਵੀ ਕਦੇ ਵੀ ਲੋੜ ਹੈ ਤਾਂ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੀ ਪ੍ਰਬੰਧ ਹੈ ਜੀ ਆਪਣਾ ਜਿਹੜਾ ਖੂਨਦਾਨ ਦੇਣ ਆਇਆ ਹੈ?
ਸਕੂਲ ਦਾ ਰਿਕਾਰਡ, ਸਕੂਲ ਦੇ ਰਿਕਾਰਡ 'ਚ ਅਸੀਂ ਸਲਿੱਪ ਕੱਟ ਕੇ ਬੱਚੇ ਪੇਰੈਂਟਸ ਦਾ ਨਾਮ, ਪਤਾ, ਸਭ ਕੁਛ, ਕੰਟੈਕਟ ਨੰਬਰ ਵਗੈਰਾ, ਤਾਂ ਉਹ ਰਿਕਾਰਡ ਅਸੀਂ ਸਕੂਲ 'ਚ ਰੱਖਦੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ LBS news ਨੂੰ। ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਇੱਥੋਂ ਜਿਹੜੀ ਐਂਟਰੀ ਬਲੱਡ ਦੇਣ ਵਾਲਿਆਂ ਦੀ ਹੁੰਦੀ ਹੈ। ਇਹ ਵੀਰ ਵੀ ਬਲੱਡ ਦੇ ਕੇ ਆਏ ਨੇ, ਜੋ ਕਿ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਬਲੱਡ ਵਾਲੇ ਮਿਲੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਖੂਨ ਦੇ ਕੇ ਆਏ, ਕੀ ਨਾਂ ਹੈ?
ਸੁਰੇਸ਼ ਕੁਮਾਰ ਜੀ। ਬੜਾ ਵਧੀਆ ਫੀਲ ਹੋਇਆ ਜੀ ਸਾਨੂੰ ਖੂਨ ਦੇ ਕੇ। ਸਾਡਾ ਖੂਨ ਕਿਸੇ ਐਕਸੀਡੈਂਟ ਤੇ, ਕਿਸੇ ਮਰੀਜ਼ ਦੇ, ਕਿਸੇ ਦੇ ਵੀ ਲੱਗੂਗਾ। ਅਸੀਂ ਦੁਆ ਕਰਦੇ ਹਾਂ ਵਾਹਿਗੁਰੂ ਦੀ ਵੀ ਉਹ ਮਰੀਜ਼ ਜਲਦ ਤੋਂ ਜਲਦ ਠੀਕ ਹੋਵੇ। ਮਤਲਬ ਇਹ ਰੂਲ ਹੁੰਦਾ ਹੈ, ਉਸ ਤੋਂ ਬਾਅਦ ਜਦੋਂ ਮਰਜ਼ੀ ਫੋਨ ਕਰੋ, ਅਸੀਂ ਹਾਜ਼ਰ ਹੁੰਦੇ ਹਾਂ ਪੰਜ ਬੰਦੇ।
ਬਹੁਤ ਬਹੁਤ ਧੰਨਵਾਦ। ਇਹ ਕਹਿੰਦੇ ਅਸੀਂ ਆਨਲਾਈਨ ਆਪੇ ਆ ਕੇ ਉਹ ਉੱਥੇ ਮਰੀਜ਼ ਨੂੰ ਮਤਲਬ ਕਿ ਜਿਹੜਾ ਬਲੱਡ ਹੈ ਉਹ ਦੇਵਾਂਗੇ। ਇਹ ਸਾਰੇ ਵੀਰਾਂ ਦਾ ਇਹੀ ਕਹਿਣਾ ਹੈ ਕਿ ਸਾਰਾ ਜਿਹੜਾ ਪ੍ਰਬੰਧ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਹੈ।
ਤੇ ਕਰੀਬ ਹਰ ਸਾਲ 150 ਯੂਨਿਟ ਦੇ ਕਰੀਬ ਹੋ ਜਾਂਦੇ ਨੇ, 150 ਪਲੱਸ ਹੀ ਹੁੰਦੇ ਨੇ। ਆਪਣਾ ਹਰ ਸਾਲ ਦਾ ਟਾਰਗੇਟ ਹੁੰਦਾ ਕਿ ਆਪਾਂ ਜ਼ਿਆਦਾ ਜ਼ਿਆਦਾ ਬੰਦੇ ਵੜ ਕੇ ਪਾਰਟਿਸਪੇਟ ਕਰਨ।